ਅੱਜ ਇਸ ਸ਼ਬਦ ਦੇ ਅੰਦਰ ਸ਼ੁਰੂਆਤ ਕਰਦੇ ਨੇ, ਮਨ ਤਨ ਅੰਮ੍ਰਿਤ ਭਿੰਨਾ। ਕਹਿੰਦੇ ਨੇ ਮੇਰਾ ਮਨ ਵੀ ਤੇ ਮੇਰਾ ਤਨ ਵੀ, ਸਰੀਰ ਉਸ ਪਰਮਾਤਮਾ ਦੇ ਅੰਮ੍ਰਿਤ ਰੂਪੀ ਨਾਮ ਜਲ ਨਾਲ ਭਿੱਜ ਗਿਆ, ਜਿਸ ਦੇ ਨਾਲ ਕਿ ਅੰਤਰ ਪ੍ਰੇਮ ਰਤਨਾ, ਮੇਰੇ ਅੰਦਰ ਪ੍ਰੇਮ ਰੂਪੀ ਰਤਨ ਜਿਹੜਾ ਹੈ ਉਹ ਪੈਦਾ ਹੋ ਗਿਆ। ਸੱਚੇ ਪਾਤਸ਼ਾਹ ਜੋ ਕਹਿੰਦੇ ਨੇ ਮਨ ਤਨ ਭਿੱਜ ਜਾਣਾ ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਦੇ ਨਾਲ ਕਿਵੇਂ ਭਿੱਜੇਗਾ? ਸੱਚੇ ਪਾਤਸ਼ਾਹ ਜੋ ਗੁਰਬਾਣੀ ਵਿੱਚ ਫਰਮਾਨ ਕਰਦੇ ਨੇ, ਦੇਖੋ ਭਾਈ ਗਿਆਨ ਕੀ ਆਈ ਆਂਧੀ, ਸਭੈ ਉਡਾਨੀ ਭਰਮ ਕੀ ਟਾਟੀ, ਰਹੇ ਨ ਮਾਇਆ ਬਾਂਧੀ। ਜਿਵੇਂ ਹੁਣ ਆਮ ਆਪਾਂ ਵੇਖੀਏ ਦੁਨਿਆਵੀ ਹਨੇਰੀ ਚੱਲਦੀ ਹੈ, ਹਵਾ ਚੱਲਦੀ ਹੈ ਜ਼ੋਰ ਦੀ ਹਨੇਰੀ, ਉਸ ਦੇ ਵਿੱਚ ਜਿੰਨੀਆਂ ਛੰਨਾਂ ਵਗੈਰਾ ਜਾਂ ਹੁੰਦੀਆਂ ਨੇ ਉਹ ਸਭ ਉੱਡ ਜਾਂਦੀਆਂ ਨੇ। ਚਲੋ ਖੈਰ ਅੱਜ ਤੇ ਪੱਕੇ ਮਕਾਨ ਨੇ, ਪੁਰਾਤਨ ਸਮੇਂ ਦੀ ਗੱਲ, ਜਿਸ ਵੇਲੇ ਛੰਨਾਂ ਦੇ ਵਿੱਚ ਰਹਿੰਦੇ ਸਨ ਦੁਨੀਆ ਦੇ ਲੋਕ, ਉਸ ਵੇਲੇ ਦੀ ਸੱਚੇ ਪਾਤਸ਼ਾਹ ਵਿਚਾਰ ਦੇ ਰਹੇ ਨੇ ਬਾਬਾ ਕਬੀਰ ਸਾਹਿਬ ਦਾ ਵਚਨ। ਕਹਿੰਦੇ ਨੇ ਜਦੋਂ ਹਨੇਰੀ ਚੱਲਦੀ ਹੈ ਉਸ ਵੇਲੇ ਸਾਰੀਆਂ ਛੰਨਾਂ ਉੱਡ ਜਾਂਦੀਆਂ ਨੇ, ਪਰ ਕਹਿੰਦੇ ਨੇ ਦੇਖੋ ਭਾਈ ਗਿਆਨ ਕੀ ਆਈ ਆਂਧੀ, ਜਿਸ ਵੇਲੇ ਗਿਆਨ ਦੀ ਹਨੇਰੀ ਚੱਲਦੀ ਹੈ ਸਭੇ ਉਡਾਨੀ ਭਰਮ ਕੀ ਟਾਟੀ, ਇਸ ਬੰਦੇ ਦੇ ਸਾਰੇ ਭਰਮ ਦੂਰ ਹੋ ਜਾਂਦੇ ਨੇ। ਭਰਮ ਦੂਰ ਹੋ ਜਾਣਾ ਕੀ, ਭਟਕਣਾ ਦੂਰ ਹੋ ਜਾਂਦੀ ਹੈ ਤੇ ਮਨ ਨੂੰ ਵਿਸ਼ਵਾਸ ਹੋ ਜਾਂਦਾ ਕਿ ਪਰਮਾਤਮਾ ਹੈ। ਇਹੀ ਗਿਆਨ ਹੈ, ਹੋਰ ਕਿਹੜਾ ਗਿਆਨ ਹੈ? ਕੇਵਲ ਤੇ ਕੇਵਲ ਅਸੀਂ ਗਿਆਨ ਹਾਸਲ ਕਰਨਾ, ਸਾਨੂੰ ਆਪਣੇ ਆਪ ਦਾ ਹੀ ਗਿਆਨ ਹੋ ਜਾਏ, ਬਸ ਇੰਨਾ ਹੀ ਬਹੁਤ ਹੈ। ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੇ ਸੋ ਪਾਵੈ। ਅਸੀਂ ਆਪਣੇ ਆਪ ਦੀ ਖੋਜ ਕਰ ਲਈਏ, ਆਪਣੇ ਆਪ ਦਾ ਹੀ ਗਿਆਨ ਹੋ ਜਾਈਏ, ਗਿਆਨ ਹੋ ਜੇ, ਬਸ ਇੰਨਾ ਹੀ ਬਹੁਤ ਹੈ। ਇਸ ਕਰਕੇ ਜਦੋਂ ਬੰਦੇ ਨੂੰ ਗਿਆਨ ਹੁੰਦਾ ਹੈ ਕਿ ਕੇਵਲ ਤੇ ਕੇਵਲ ਇੱਕ ਪਰਮਾਤਮਾ ਹੈ, ਸਭ ਕੁਝ ਹੀ ਕਰਨ ਵਾਲਾ ਉਹ ਹੈ, ਦਾਤਾ ਉਹ ਹੈ, ਸਭ ਦੇ ਅੰਦਰ ਉਹ ਹੈ, ਸਭ ਨੂੰ ਦੇਣ ਵਾਲਾ ਉਹ ਹੈ, ਸਭ ਨੂੰ ਪੈਦਾ ਕਰਨ ਵਾਲਾ ਉਹ ਹੈ, ਪਰਮਾਤਮਾ ਹੀ ਪਰਮਾਤਮਾ ਹੈ, ਜਿਹੜੇ ਪਾਸੇ ਵੇਖੀਏ ਜੋ ਦੀਸੈ ਸੋ ਤੇਰਾ ਰੂਪ, ਪਰਮਾਤਮਾ ਹੀ ਦਿਸਦਾ ਹੈ। ਜਦੋਂ ਇਹ ਗਿਆਨ ਹਾਸਲ ਹੋ ਜਾਂਦਾ ਹੈ ਤੇ ਬਾਬਾ ਕਬੀਰ ਸਾਹਿਬ ਕਹਿੰਦੇ ਨੇ, ਸਭੇ ਉਡਾਨੀ ਭਰਮ ਕੀ ਟਾਟੀ, ਸਾਰੇ ਹੀ ਮਨ ਦੇ ਭਰਮ ਦੂਰ ਹੋ ਜਾਂਦੇ ਨੇ। ਰਹੇ ਨਾ ਮਾਇਆ ਬਾਂਧੀ। ਇਹ ਜਿਹੜੀ ਭਰਮ ਦੀ ਛੰਨ ਹੈ, ਟਾਟੀ ਹੈ, ਭਟਕਣਾ ਹੈ, ਇਹ ਕੇਵਲ ਤੇ ਕੇਵਲ ਮਾਇਆ ਕਰਕੇ ਹੀ ਹੈ ਕਿ ਪਤਾ ਨਹੀਂ ਅਸੀਂ ਮਾਇਆ ਨੂੰ ਇਕੱਤਰ ਕਰਕੇ ਹੀ ਸਾਡੀ ਜ਼ਿੰਦਗੀ ਕਿਤੇ ਬਤੀਤ ਹੋਣੀ ਹੈ। ਸਾਰਾ ਸੰਸਾਰ ਹੀ ਇਸ ਭਰਮ ਵਿੱਚ ਹੈ ਨਾ ਕਿ ਮਾਇਆ ਤੋਂ ਬਿਨਾਂ ਹੈ ਕੁਝ ਨਹੀਂ, ਇੰਜ ਕਹਿੰਦਾ ਸਾਰਾ ਸੰਸਾਰ, ਪਰ ਇਹ ਇੱਕ ਭਰਮ ਹੈ। ਪਰ ਜਦੋਂ ਗਿਆਨ ਹਾਸਲ ਹੋ ਜਾਂਦਾ ਹੈ, ਇਹ ਭਰਮ ਜਿਹੜਾ ਹੈ ਭਟਕਣਾ ਦੂਰ ਹੋ ਜਾਂਦੀ ਹੈ। ਰਹੇ ਨਾ ਮਾਇਆ ਬਾਂਧੀ, ਇਹ ਜਿਹੜੀ ਭਰਮ ਦੀ ਛੰਨ ਹੈ ਇਹ ਉੱਡ ਜਾਂਦੀ ਹੈ। ਜਿਸ ਨੂੰ ਕਿ ਮਾਇਆ ਨੇ ਬੰਨ੍ਹਿਆ ਹੋਇਆ ਸੀ, ਉਸ ਨੂੰ ਗਿਆਨ ਦੀ ਹਨੇਰੀ ਨੇ ਉਡਾ ਦਿੱਤਾ। ਤੇ ਅਗਲਾ ਵਚਨ ਕਹਿੰਦੇ ਨੇ, ਵੇਖੋ ਇੱਕ ਛੰਨ ਦੀ ਉਦਾਹਰਨ ਦੇ ਕੇ ਬਾਬਾ ਕਬੀਰ ਸਾਹਿਬ ਨੇ ਇਸ ਜੀਵ ਨੂੰ ਸਮਝਾਇਆ। ਕਹਿੰਦੇ ਨੇ, ਦੋ ਚਿੱਤੇ ਕੀ ਦੋਏ ਥੂਨ ਗਰਾਨੀ ਮੋਹ ਬਲੇਡਾ ਟੂਟਾ। ਇਹ ਅੰਮ੍ਰਿਤ ਰੂਪੀ ਨਾਮ ਜਲ ਸਾਡੇ ਮਨ ਤੇ ਸਰੀਰ ਤੇ ਇਸ ਕਰਕੇ ਨਹੀਂ ਬਰਸਦਾ ਕਿਉਂਕਿ ਸਾਡੇ ਅੰਦਰ ਪਹਿਲੀ ਗੱਲ ਕਹੀ ਹੈ ਬਾਬਾ ਕਬੀਰ ਸਾਹਿਬ ਨੇ ਕਿ ਭਰਮ ਹੈ ਸਾਡੇ ਅੰਦਰ, ਦੂਜਾ ਮਾਇਆ ਹੈ। ਹੁਣ ਤੀਜੀ ਗੱਲ ਕਰਦੇ ਨੇ, ਦੋ ਚਿੱਤੇ ਕੀ ਦੋਏ ਥੂਨ ਗਰਾਨੀ। ਦੋ ਚਿੱਤਾ ਹੈ ਸਾਡੇ ਮਨ ਦੇ ਅੰਦਰ। ਦੋ ਚਿੱਤਾ ਆਪਾਂ ਕੀ ਸਮਝਾਂਗੇ? ਸਾਡਾ ਮਨ ਦੋ ਚਿੱਤਾ ਹੈ। ਅਸੀਂ ਪਰਮਾਤਮਾ ਦੀ ਹੋਂਦ ਨੂੰ ਵੀ ਮੰਨਦੇ ਹਾਂ ਤੇ ਮਾਇਆ ਦੀ ਹੋਂਦ ਨੂੰ ਵੀ ਮੰਨਦੇ ਹਾਂ, ਦੋਨਾਂ ਨੂੰ ਮੰਨਦੇ ਹਾਂ, ਪਰ ਹੈ ਸਭ ਕੁਝ ਪਰਮਾਤਮਾ ਹੀ ਹੈ। ਮਾਇਆ ਨੂੰ ਪੈਦਾ ਕਰਨ ਵਾਲਾ ਵੀ ਪਰਮਾਤਮਾ ਹੈ। ਅਸੀਂ ਮਨ ਦੋ ਚਿੱਤਾ ਨਹੀਂ ਰੱਖਣਾ, ਇੱਕ ਪਰਮਾਤਮਾ ਨਾਲ ਜੋੜਨਾ ਹੈ, ਇੱਕ ਦਾ ਸਿਮਰਨ ਕਰਨਾ ਹੈ, ਇੱਕ ਦੀ ਆਰਾਧਨਾ ਕਰਨੀ ਹੈ, ਇੱਕ ਨੂੰ ਜਪਣਾ ਹੈ, ਇੱਕ ਨੂੰ ਹੀ ਸਿਮਰਨਾ ਹੈ, ਇੱਕ ਦੇ ਹੀ ਦਰਸ਼ਨ ਦਿਦਾਰੇ ਕਰਨੇ ਨੇ। ਤੇ ਜਦੋਂ ਗਿਆਨ ਦੀ ਹਨੇਰੀ ਆਉਂਦੀ ਹੈ ਨਾ, ਉਸ ਵੇਲੇ ਜਿਹੜੀਆਂ ਹੁਣ ਜਿਵੇਂ ਛੰਨ ਨੂੰ ਦੋ ਥੰਮੀਆਂ ਲਾਈਆਂ ਹੁੰਦੀਆਂ ਨੇ ਆਲੇ ਦੁਆਲੇ, ਦੋ ਚਿੱਤੇ ਕੀ ਦੋਏ ਥੂਨ ਗਰਾਨੀ, ਉਹ ਥੰਮੀਆਂ ਵੀ ਗਿਰ ਜਾਂਦੀਆਂ ਨੇ। ਭਾਵ ਕਿ ਦੋ ਚਿੱਤਾ ਮਨ ਹੈ ਜਿਹੜਾ, ਉਹ ਇੱਕ ਚਿੱਤ ਹੋ ਜਾਂਦਾ ਹੈ, ਉਸ ਦੇ ਅੰਦਰ ਕੇਵਲ ਤੇ ਕੇਵਲ ਪਰਮਾਤਮਾ ਹੀ ਰਹਿ ਜਾਂਦਾ ਹੈ। ਦੋ ਚਿੱਤਾ ਮਨ ਜਿਹੜਾ ਖਤਮ ਹੋ ਜਾਂਦਾ ਹੈ। ਦੋ ਚਿੱਤੇ ਕੀ ਦੋਏ ਥੂਨ ਗਰਾਨੀ ਮੋਹ ਬਲੇਡਾ ਟੂਟਾ। ਹੁਣ ਬਹੁਤ ਵੱਡੀ ਚੀਜ਼ ਹੈ ਮੋਹ। ਹੁਣ ਇਸ ਛੰਨ ਨੂੰ ਮੋਹ ਦਾ ਬਲਾ ਪਾਇਆ ਹੋਇਆ, ਜਿਹਦੇ ਉੱਤੇ ਛੰਨ ਟਿਕੀ ਹੋਈ ਹੈ ਨਾ, ਇਹ ਬਲਾ ਇਸ ਦੇ ਵਿੱਚ ਮੋਹ ਦਾ ਹੈ। ਜਿਵੇਂ ਆਪ ਜੀ ਨੇ ਵੇਖਿਆ ਹੋਵੇਗਾ ਨਾ, ਛੰਨਾਂ ਨੂੰ ਖਜੂਰ ਦੇ ਲੰਬੇ ਲੰਬੇ ਬਲੇ ਪਾਏ ਹੁੰਦੇ ਸੀ। ਇਸ ਤਰ੍ਹਾਂ ਸਤਿਗੁਰੂ ਕਹਿੰਦੇ ਨੇ ਇਹ ਮੋਹ ਦੇ ਬਲੇ ਦੇ ਆਸਰੇ ਹੀ ਇਹ ਜਿਹੜੀ ਮਾਇਆ ਰੂਪੀ ਜਿਹੜੀ ਭਰਮ ਦੀ ਟਾਟੀ ਹੈ, ਛੰਨ ਜਿਸ ਮਾਇਆ ਨਾਲ ਬੰਨ੍ਹੀ ਹੋਈ ਹੈ, ਇਹ ਕੇਵਲ ਤੇ ਕੇਵਲ ਮੋਹ ਦੇ ਆਸਰੇ ਤੇ ਖੜੀ ਹੈ। ਜਿਸ ਵੇਲੇ ਫਿਰ ਗਿਆਨ ਬੰਦੇ ਨੂੰ ਹੋ ਜਾਂਦਾ ਹੈ, ਭਰਮ ਦੂਰ ਹੋ ਜਾਂਦਾ ਹੈ, ਮਾਇਆ ਦੂਰ ਹੋ ਜਾਂਦੀ ਹੈ, ਦੁਚਿੱਤਾ ਮਨ ਦੂਰ ਹੋ ਜਾਂਦਾ ਹੈ, ਮੋਹ ਬਲੇਡਾ ਟੂਟਾ। ਜਿਸ ਵੇਲੇ ਉਸ ਵੇਲੇ ਫਿਰ ਮੋਹ ਰੂਪੀ ਬਲਾ ਵੀ ਟੁੱਟ ਜਾਂਦਾ ਹੈ, ਜਿਸ ਦੇ ਆਸਰੇ ਇਹ ਛੰਨ ਖੜੀ ਸੀ ਨਾ, ਮੋਹ ਰੂਪੀ ਬਲਾ ਵੀ ਟੁੱਟ ਜਾਂਦਾ ਹੈ। ਹੁਣ ਆਪਾਂ ਵੇਖਾਂਗੇ ਜਦੋਂ ਬਲਾ ਹੀ ਟੁੱਟ ਗਿਆ ਤੇ ਛੰਨ ਤੇ ਧਰਤੀ ਤੇ ਗਿਰ ਜਾਣੀ ਹੈ। ਛੰਨ ਤੇ ਧਰਤੀ ਤੇ ਡਿੱਗੇਗੀ ਨਾ ਜਦੋਂ ਬਲਾ ਟੁੱਟ ਗਿਆ। ਮੋਹ ਬਲੇਡਾ ਟੂਟਾ। ਹੁਣ ਛੰਨ ਕਿਹੜੀ ਹੈ ਜੋ ਬਾਬਾ ਕਬੀਰ ਸਾਹਿਬ ਕਹਿੰਦੇ ਨੇ, ਤ੍ਰਿਸ਼ਨਾ ਛਾਨ ਪਰੀ ਧਰ ਉੱਪਰ। ਤ੍ਰਿਸ਼ਨਾ ਇਹ ਵੀ ਬਹੁਤ ਮਾੜੀ ਚੀਜ਼ ਹੈ। ਤ੍ਰਿਸ਼ਨਾ ਉਸ ਨੂੰ ਕਹਿੰਦੇ ਨੇ ਕਿ ਬੰਦੇ ਦੇ ਕੋਲ ਜਿੰਨੀ ਮਰਜ਼ੀ ਮਾਇਆ ਆ ਜੇ ਤੇ ਕਹਿੰਦਾ ਮੇਰੇ ਕੋਲ ਹੋਰ ਆ ਜੇ, ਇਸ ਨੂੰ ਤ੍ਰਿਸ਼ਨਾ ਕਹਿੰਦੇ ਨੇ। ਇਹ ਤ੍ਰਿਸ਼ਨਾ ਰੂਪੀ ਜਿਹੜੀ ਛੰਨ ਹੈ ਫਿਰ ਉਹ ਡਿੱਗ ਜਾਂਦੀ ਹੈ ਜਦੋਂ ਗਿਆਨ ਹਾਸਲ ਹੋ ਜਾਂਦਾ ਹੈ। ਇਹ ਜਿਹੜੀ ਤ੍ਰਿਸ਼ਨਾ ਰੂਪੀ ਛੰਨ ਹੈ ਨਾ, ਇਹ ਫਿਰ ਡਿੱਗ ਜਾਂਦੀ ਹੈ ਗਿਆਨ ਦੀ ਹਨੇਰੀ ਨਾਲ। ਕਹਿੰਦੇ ਨੇ ਤ੍ਰਿਸ਼ਨਾ ਛਾਨ ਪਈ ਧਾਰੇ ਉੱਪਰ, ਦੁਰਮਤ ਭਾਂਡਾ ਫੂਟਾ। ਤੇ ਜਦੋਂ ਤ੍ਰਿਸ਼ਨਾ ਖਤਮ ਹੋ ਗਈ ਨਾ ਅੰਦਰੋਂ, ਫਿਰ ਅੰਦਰ ਜਿਹੜੇ ਸਾਡੇ ਭੈੜੀ ਮੱਤ ਹੈ ਉਹ ਵੀ ਖਤਮ ਹੋ ਜਾਣੀ। ਭੈੜੀ ਮੱਤ ਹੈ, ਇਹਨੂੰ ਕੋਈ ਭੈੜੀ ਮੱਤ ਹੈ ਨਾ ਜਿਹੜੀ ਸਾਡੇ ਅੰਦਰ, ਉਹ ਕਿਤੋਂ ਬਾਹਰੋਂ ਨਹੀਂ ਆਉਂਦੀ, ਅੰਦਰੋਂ ਹੀ ਪੈਦਾ ਹੁੰਦੀ ਹੈ ਭੈੜੀ ਮੱਤ ਹੈ ਜਿਹੜੀ। ਤੇ ਇਸ ਕਰਕੇ ਜਦੋਂ ਸਾਡੇ ਅੰਦਰੋਂ ਤ੍ਰਿਸ਼ਨਾ ਭੁੱਖ ਖਤਮ ਹੋ ਗਈ ਗਿਆਨ ਦੇ ਨਾਲ, ਤੇ ਸਾਡੇ ਅੰਦਰੋਂ ਭੈੜੀ ਮੱਤ ਵੀ ਫਿਰ ਖਤਮ ਹੋ ਜਾਣੀ, ਦੁਰਮਤ ਭਾਂਡਾ ਫੂਟਾ। ਇੰਨੀਆਂ ਚੀਜ਼ਾਂ ਗਿਆਨ ਦੇ ਨਾਲ ਖਤਮ ਹੋ ਜਾਂਦੀਆਂ ਨੇ ਅੰਦਰੋਂ ਸਾਰੀਆਂ। ਦੁਬਾਰਾ ਦੁਹਰਾ ਦਿਆਂ। ਤੇ ਸੱਚੇ ਪਾਤਸ਼ਾਹ ਕਹਿੰਦੇ ਨੇ ਜਦੋਂ ਇਸ ਜੀਵ ਨੂੰ ਗਿਆਨ ਹੁੰਦਾ ਹੈ, ਇਸ ਦੇ ਅੰਦਰੋਂ ਪਹਿਲਾਂ ਭਰਮ ਦਾ ਨਾਸ਼ ਹੁੰਦਾ ਹੈ, ਦੂਜਾ ਮਾਇਆ ਦਾ ਨਾਸ਼ ਹੋ ਜਾਂਦਾ ਹੈ, ਮਾਇਆ ਦਾ ਖਾਤਮਾ ਹੁੰਦਾ ਹੈ, ਮਾਇਆ ਦੀ ਪ੍ਰੀਤ ਨਹੀਂ ਰਹਿੰਦੀ। ਫਿਰ ਇਸ ਦੇ ਅੰਦਰ ਤੀਸਰਾ ਦਵੈਸ਼ ਭਾਵਨਾ ਖਤਮ ਹੋ ਜਾਂਦੀ ਹੈ, ਦੂਈ ਦਵੈਸ਼, ਪਰਮਾਤਮਾ ਤੋਂ ਬਿਨਾਂ ਕਿਸੇ ਹੋਂਦ ਨੂੰ ਆਪਾਂ ਬਰਕਰਾਰ ਰੱਖਣਾ। ਦੁਚਿੱਤਾ ਮਨ ਉਹ ਖਤਮ ਹੋ ਜਾਂਦਾ ਹੈ ਤੇ ਇਸ ਜੀਵ ਦੇ ਅੰਦਰੋਂ ਮੋਹ ਖਤਮ ਹੋ ਜਾਂਦਾ ਹੈ।
ਤੇ ਅਗਲਾ ਤ੍ਰਿਸ਼ਨਾ ਇਸ ਜੀਵ ਦੇ ਅੰਦਰੋਂ ਖਤਮ ਹੋ ਜਾਂਦੀ ਹੈ ਤੇ ਮਨ ਸਾਡੇ ਅੰਦਰੋਂ ਭੈੜੀ ਮੱਤ ਦਾ ਖਾਤਮਾ ਹੋ ਜਾਂਦਾ ਹੈ। ਜਿਸ ਵੇਲੇ ਇੰਨੀਆਂ ਚੀਜ਼ਾਂ ਖਤਮ ਹੋ ਗਈਆਂ, ਇਹ ਹੋਣੀਆਂ ਵੇਖੋ ਗਿਆਨ ਦੇ ਨਾਲ ਹੀ, ਜਦੋਂ ਆਪਾਂ ਗੁਰੂ ਤੋਂ ਗਿਆਨ ਹਾਸਲ ਕਰਾਂਗੇ, ਗਿਆਨ ਦੇ ਨਾਲ ਹੀ ਇਹ ਸਾਰੀਆਂ ਚੀਜ਼ਾਂ ਅੰਦਰੋਂ ਖਤਮ ਹੋ ਜਾਣੀਆਂ। ਇਹ ਸਾਰੀਆਂ ਮਾੜੀਆਂ ਚੀਜ਼ਾਂ ਨੇ, ਖਤਮ ਹੋ ਜਾਣੀਆਂ ਨੇ। ਫਿਰ ਉਸ ਤੋਂ ਬਾਅਦ ਬਾਬਾ ਕਬੀਰ ਸਾਹਿਬ ਕੀ ਸਮਝਾਉਣਾ ਚਾਹੁੰਦੇ ਨੇ, ਜੋ ਅੱਜ ਦੀ ਆਪਾਂ ਵਿਚਾਰ ਦੇ ਮੁਤਾਬਕ ਪੜ੍ਹਨਾ ਹੈ, ਮਨ ਤਨ ਅੰਮ੍ਰਿਤ ਭਿੰਨਾ। ਕਹਿੰਦੇ ਨੇ ਆਂਧੀ ਪਾਛੇ ਜੋ ਜਲ ਵਰਸੇ। ਹਨੇਰੀ ਤੋਂ ਬਾਅਦ ਮੀਂਹ ਆਉਂਦਾ ਨਾ, ਪਹਿਲਾਂ ਹਨੇਰੀ ਆ ਜਾਂਦੀ ਹੈ, ਫਿਰ ਮੀਂਹ ਪੈ ਜਾਂਦਾ। ਆਂਧੀ ਪਾਛੇ ਜੋ ਜਲ ਵਰਸੇ, ਤਿਹ ਤੇਰਾ ਜਨ ਭੀਨਾ। ਕਹਿੰਦੇ ਹੁਣ ਜਦੋਂ ਹਨੇਰੀ ਜਿਹੜੀ ਗਿਆਨ ਦੀ ਹਨੇਰੀ ਸੀ, ਉਸਨੇ ਸਭ ਕੁਝ ਹੀ ਖਤਮ ਕਰ ਦਿੱਤਾ ਅੰਦਰੋਂ। ਕਹਿੰਦੇ ਨੇ ਹੁਣ ਜਿਹੜਾ ਹਨੇਰੀ ਤੋਂ ਬਾਅਦ ਮੀਂਹ ਪਿਆ, ਉਹਦੇ ਵਿੱਚ ਤੇਰਾ ਭਗਤ ਭਿੱਜ ਗਿਆ। ਉਹ ਨਾਮ ਜਲ ਹੈ, ਉਸ ਨੂੰ ਅੰਮ੍ਰਿਤ ਜਲ ਕਹਿੰਦੇ ਨੇ। ਇੰਨੀਆਂ ਚੀਜ਼ਾਂ ਅੰਦਰੋਂ ਖਤਮ ਹੋ ਜਾਣ ਤੋਂ ਬਾਅਦ ਫਿਰ ਜਿਹੜਾ ਅੰਮ੍ਰਿਤ ਵਰਸਦਾ ਉਹ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਦਾ, ਉਸ ਦੇ ਵਿੱਚ ਭਗਤੀ ਕਰਨ ਵਾਲਾ ਫਿਰ ਭਿੱਜ ਜਾਂਦਾ ਹੈ। ਉਹਦਾ ਮਨ ਵੀ ਭਿੱਜ ਜਾਂਦਾ ਹੈ ਤੇ ਉਹਦਾ ਤਨ ਵੀ ਭਿੱਜ ਜਾਂਦਾ ਹੈ। ਫਿਰ ਹੁੰਦਾ ਕੀ ਹੈ? ਕਹੋ ਕਬੀਰ ਮਨ ਭਏ ਪ੍ਰਗਾਸਾ, ਉਦੇ ਭਾਨ ਜਬ ਚੀਨਾ। ਫਿਰ ਮਨ ਦੇ ਵਿੱਚ ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਦਾ ਪ੍ਰਕਾਸ਼ ਹੋ ਜਾਂਦਾ ਹੈ, ਉਜਾਲਾ ਹੋ ਜਾਂਦਾ ਹੈ। ਉਦੇ ਭਾਨ ਜਬ ਚੀਨਾ, ਉਸ ਪਰਮਾਤਮਾ ਦੇ ਨਾਮ ਦਾ ਸੂਰਜ ਚੜ੍ਹ ਜਾਂਦਾ ਹੈ ਤੇ ਅੰਦਰ ਜਿਹੜਾ ਹੈ ਚਾਨਣ ਹੋ ਜਾਂਦਾ ਹੈ, ਅੰਦਰ ਸਾਡੇ ਰੋਸ਼ਨੀ ਹੋ ਜਾਂਦੀ ਹੈ। ਤੇ ਹੁਣ ਆਪਾਂ ਕਹਾਂਗੇ ਅੰਦਰ ਦੀ ਰੋਸ਼ਨੀ ਦਾ ਕੀ ਫਾਇਦਾ? ਅੰਦਰ ਦੀ ਰੋਸ਼ਨੀ ਦਾ ਫਾਇਦਾ ਇਹ ਹੈ ਕਿ ਅੰਦਰ ਪਈ ਨਾਮ ਰੂਪੀ ਵਸਤੂ ਲੱਭ ਜਾਂਦੀ ਹੈ, ਹਨੇਰਾ ਹੋਣ ਕਰਕੇ ਨਹੀਂ ਮਿਲਦੀ। ਜਿਸ ਵੇਲੇ ਫਿਰ ਕਹੋ ਕਬੀਰ ਮਨ ਭਏ ਪ੍ਰਗਾਸਾ, ਉਦੇ ਭਾਨ ਜਬ ਚੀਨਾ। ਕਹਿੰਦੇ ਜਦੋਂ ਅੰਦਰ ਪ੍ਰਕਾਸ਼ ਹੋ ਜਾਂਦਾ, ਨਾਮ ਦਾ ਸੂਰਜ ਚੜ੍ਹ ਜਾਂਦਾ, ਉਸ ਵੇਲੇ ਫਿਰ ਅੰਦਰ ਪਿਆ ਰੱਬ ਜਿਹੜਾ ਹੈ ਉਹ ਲੱਭ ਜਾਂਦਾ ਹੈ। ਜੋ ਸਤਿਗੁਰੂ ਕਹਿੰਦੇ ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ, ਦੇਹੀ ਮੈਂ ਇਸ ਕਾ ਪਛਨਾਮ। ਨੌ ਨਿਧੀਆਂ ਅਠਾਰਾਂ ਸਿੱਧੀਆਂ ਦਾ ਖਜ਼ਾਨਾ ਜਿਹੜਾ ਹੈ ਉਹ ਅੰਦਰੋਂ ਹੀ ਫਿਰ ਸਾਨੂੰ ਲੱਭ ਜਾਇਆ ਕਰਦਾ ਹੈ। ਪਰ ਇਹ ਗੁਰੂ ਤੋਂ ਗਿਆਨ ਹਾਸਲ ਕਰਕੇ ਹੀ ਅਸੀਂ ਇਹ ਜਿਹੜਾ ਨੌ ਨਿਧੀਆਂ ਅਠਾਰਾਂ ਸਿੱਧੀਆਂ ਦਾ ਖਜ਼ਾਨਾ ਹੈ।